ਅੱਜ ਬਵਾਸੀਰ ਦਾ ਤੁਹਾਨੂੰ ਨੁਸਖਾ ਦੱਸਣ ਜਾ ਰਿਹਾ, ਬੜੀ ਡਿਮਾਂਡ ਹੈ। ਹਰ ਬੰਦੇ ਨੇ ਮਸਾਲੇ ਵਾਲੀਆਂ ਚੀਜ਼ਾਂ ਖਾਣੀਆਂ ਨੇ। ਕਈ ਵੀਰ ਚਿਕਨ ਦੇ ਸ਼ੌਕੀਨ ਹੈ ਤੇ ਰਾਤ ਨੂੰ ਪੈਗ ਪੁੱਗ ਲਾ ਕੇ, ਮਸਾਲੇ ਵਾਲੀਆਂ ਚੀਜ਼ਾਂ ਖਾ ਕੇ ਤੇ ਸਵੇਰੇ ਬੜੇ ਔਖੇ ਹੁੰਦੇ ਨੇ। ਕੁਝ ਸਮਾਂ ਸਵੇਰੇ ਸਵੇਰੇ ਔਖੇ ਹੁੰਦੇ ਨੇ ਤੇ ਉਸ ਤੋਂ ਬਾਅਦ ਫਿਰ ਪਰਮਾਨੈਂਟ ਕੰਮ ਹੋ ਜਾਂਦਾ, ਬਵਾਸੀਰ ਹੋ ਜਾਂਦੀ ਹੈ ਤੇ ਬਹੁਤ ਔਖੇ ਹੁੰਦੇ ਨੇ। ਉਹਨਾਂ ਵਾਸਤੇ ਲੈ ਕੇ ਆਇਆ, ਬਵਾਸੀਰ ਦੇ ਜਿਹੜੇ ਮਰੀਜ਼ ਨੇ ਜਾਂ ਫਿਰ ਕਹਿ ਲਓ ਕਦੇ-ਕਦੇ ਸਵੇਰੇ ਸਵੇਰੇ ਔਖੇ ਹੁੰਦੇ ਨੇ, ਉਹਨਾਂ ਵਾਸਤੇ ਲੈ ਕੇ ਆਇਆ ਨੁਸਖਾ। ਇਹ ਨੁਸਖਾ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਜੇ ਤੁਸੀਂ ਘਰੇ ਤਿਆਰ ਨਹੀਂ ਕਰਨਾ ਚਾਹੁੰਦੇ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਡਾਇਲ ਕਰੋ ਨੰਬਰ ਤੇ ਘਰੇ ਤੁਹਾਡੇ ਦਵਾਈ ਪਹੁੰਚ ਜੂਗੀ। ਆਓ ਫਿਰ ਤੁਹਾਨੂੰ ਮੈਂ ਦੱਸਦਾ ਲੈਣਾ ਕੀ ਕੀ ਹੈ। ਇਹਦੇ ਵਾਸਤੇ ਲੈਣੇ ਆ ਜੀ ਰਸੌਂਤ। ਰਸੌਂਤ ਜਿਹੜੀ ਡਲੀਆਂ ਦੀ ਦੇਖ ਰਹੇ ਹੋ, ਇਹ ਰਸੌਂਤ ਹੈ। ਪੰਜਾਹ ਗ੍ਰਾਮ ਲੈ ਲਓ ਰਸੌਂਤ, ਠੀਕ ਹੈ ਜੀ। ਤੇ ਇਸ ਦੇ ਨਾਲ ਹੋਰ ਤੁਸੀਂ ਲੈਣਾ ਕੀ ਹੈ? ਗਾਜਰ ਦੇ ਬੀਜ ਵੀਹ ਗ੍ਰਾਮ, ਮੂਲੀ ਦੇ ਬੀਜ ਵੀਹ ਗ੍ਰਾਮ, ਚਾਸਕੂ ਦੇ ਬੀਜ ਲੈਣੇ ਆ ਪੰਜਾਹ ਗ੍ਰਾਮ। ਇਹ ਤੁਹਾਡੀ ਬਣ ਗਈ ਦਵਾਈ। ਤੇ ਹੁਣ ਤੁਸੀਂ ਕਰਨਾ ਕੀ ਹੈ? ਤਿੰਨਾਂ ਦੇ ਅਲੱਗ-ਅਲੱਗ ਤੁਸੀਂ ਇੱਕ ਵਾਰੀ ਬਣਾ ਲਓ, ਪਾਊਡਰ ਬਣਾ ਲਓ ਉਹਨਾਂ ਦਾ, ਚਾਹੇ ਤੁਸੀਂ ਕੁੰਡੇ 'ਚ ਬਣਾ ਲਓ, ਚਾਹੇ ਤੁਸੀਂ ਬਣਾ ਲਓ ਮਿਕਸੀ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੂੰ ਚਾਰੇ ਆਈਟਮਾਂ ਨੂੰ ਰਲਾ ਲਓ। ਰਲਾ ਕੇ ਰੋਜ਼ਾਨਾ ਤੁਸੀਂ ਸਵੇਰੇ ਤੇ ਸ਼ਾਮ ਖਾਲੀ ਪੇਟ ਇੱਕ ਇੱਕ ਚਮਚਾ ਮੂਲੀ ਦੇ ਰਸ ਦੇ ਨਾਲ, ਜੂਸ ਦੇ ਨਾਲ ਜਾਂ ਫਿਰ ਮੂਲੀ ਦੇ ਨਾਲ ਤੁਸੀਂ ਲੈਣਾ। ਤਾਂ ਪੰਦਰਾਂ ਦਿਨ ਤੁਸੀਂ ਇਹ ਦਵਾਈ ਵਰਤ ਕੇ ਦੇਖ ਲਓ ਤੇ ਤੁਹਾਡੀ ਬਵਾਸੀਰ ਦਾ ਨਾਮੋ ਨਿਸ਼ਾਨ ਮਿਟ ਜਾਊਗਾ। ਸਵੇਰੇ ਸਵੇਰੇ ਜਿਹੜੇ ਤੁਸੀਂ ਔਖੇ ਹੁੰਦੇ ਹੋ ਨਾ ਤੇ ਮਸਾਲਾ ਖਾਣ ਦੇ ਸ਼ੌਕੀਨ ਹੋ, ਚਿਕਨ ਖਾਣ ਦੇ ਸ਼ੌਕੀਨ ਹੋ, ਤੇ ਤੁਹਾਡੀ ਜਿਹੜੀ ਬਵਾਸੀਰ ਨੇ ਬਿਲਕੁਲ ਸ਼ੂ ਮੰਤਰ ਹੋ ਜਾਣਾ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ।